Dainik Savera T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। IPL ਦੀ ਵੱਡੀ ਆਕਸ਼ਨ ਤੋਂ ਪਹਿਲਾਂ Punjab Kings ਦੇ ਨਾਲ ਇੱਕ ਵਿਵਾਦ ਜੁੜ ਗਿਆ ਹੈ। ਦਰਅਸਲ IPL ਦੀ ਆਕਸ਼ਨ ਤੋਂ ਪਹਿਲਾਂ IPL ਦੇ ਵਿੱਚ ਜਿਹੜੀ Punjab Kings ਹੈ, ਉਸ ਦੇ ਜਿਹੜੇ ਓਨਰ ਨੇ ਉਹ ਆਪਸ ਦੇ ਵਿੱਚ ਹੀ ਲੜ ਪਏ ਨੇ। ਆਪਸ ਦੇ ਵਿੱਚ ਲੜੇ ਕਿਉਂ ਨੇ?
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸ਼ੇਅਰਸ ਨੂੰ ਲੈ ਕੇ ਸੋ ਵੱਡਾ ਵਿਵਾਦ IPL Punjab Kings ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਮੋਹਿਤ ਵਰਮਨ ਔਰ Preity Zinta ਸ਼ੇਅਰਸ ਨੂੰ ਲੈ ਕੇ ਆਪਸ ਦੇ ਵਿੱਚ ਆਮੋ ਸਾਹਮਣੇ ਹੋ ਗਏ ਨੇ ਔਰ ਇਹ ਮੰਗ ਕੀ ਕੀਤੀ ਜਾ ਰਹੀ ਹੈ? ਦਰਅਸਲ ਇੰਡੀਅਨ ਪ੍ਰੀਮੀਅਰ ਲੀਗ ਦੇ ਵਿੱਚ Punjab Kings ਦੇ ਚਾਰ ਸਹਿ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਸਾਰਾ ਇਹ ਕੰਮ ਕੀਤਾ ਜਾ ਰਿਹਾ ਹੈ। ਇਹ ਆਕਸ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਟੀਮ ਖਰੀਦਣੀ ਹੈ, ਕਿਹੜੇ ਪਲੇਅਰ ਖਰੀਦਣੇ ਨੇ, ਇਹ ਸਾਰਾ ਕੁਝ ਉਹਨਾਂ ਦੇ ਵੱਲੋਂ ਕੀਤਾ ਜਾਂਦਾ। ਪਰ ਆਕਸ਼ਨ ਤੋਂ ਪਹਿਲਾਂ ਫਰੈਂਚਾਈਜ਼ੀ Punjab Kings ਦੇ ਵਿੱਚ ਇੱਕ ਨਵਾਂ ਵਿਵਾਦ ਛਿੜ ਗਿਆ ਹੈ। K P H Dream Cricket Private Limited ਦੀ ਸਹਿ ਮਾਲਕ ਤੇ ਅਭਿਨੇਤਰੀ Preity Zinta ਨੇ ਕੰਪਨੀ ਦੇ ਹੀ ਸਹਿ ਮਾਲਕ ਮੋਹਿਤ ਵਰਮਨ ਦੇ ਖਿਲਾਫ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਇੱਕ ਯਾਚਿਕਾ ਦਾਇਰ ਕੀਤੀ ਹੈ। ਇਸ ਯਾਚਿਕਾ ਦੇ ਵਿੱਚ ਪ੍ਰੀਤੀ ਨੇ ਮੋਹਿਤ ਵਰਮਨ ਦੇ ਸਾਢੇ ਗਿਆਰਾਂ ਫੀਸਦ ਸ਼ੇਅਰ ਕਿਸੇ ਹੋਰ ਕੰਪਨੀ ਨੂੰ ਵੇਚਣ ਦੇ ਉੱਪਰ ਰੋਕ ਲਗਾਉਣ ਦੀ ਮੰਗ ਕੀਤੀ ਹੈ। ਇਸ ਯਾਚਿਕਾ ਦੇ ਵਿੱਚ ਵੀਹ ਅਗਸਤ ਨੂੰ ਐਡੀਸ਼ਨਲ ਸੈਸ਼ਨ ਜੱਜ ਸੰਜੇ ਸੰਧੀਰ ਦੀ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ। ਦੱਸ ਦਈਏ ਕਿ ਇਹ ਜਿਹੜੀ ਯਾਚਿਕਾ ਦਾਇਰ ਕੀਤੀ ਗਈ ਹੈ, ਵੀਹ ਤਰੀਕ ਨੂੰ ਇਸ ਦੀ ਸੁਣਵਾਈ ਹੋਏਗੀ। ਪਰ ਉਸ ਤੋਂ ਪਹਿਲਾਂ ਸਾਰਾ ਮਾਮਲਾ ਕੀ ਹੈ, ਤੁਹਾਨੂੰ ਉਹ ਦੱਸਦੇ ਹਾਂ। ਯਾਚਿਕਾ ਦੇ ਮੁਤਾਬਕ ਮੋਹਿਤ ਵਰਮਨ ਨੇ K P H Dream Cricket Private Limited company ਦੇ ਵਿੱਚ ਸਭ ਤੋਂ ਜ਼ਿਆਦਾ ਸ਼ੇਅਰ ਜਿਹੜੇ ਨੇ ਉਹ ਮੋਹਿਤ ਵਰਮਨ ਦੇ ਨੇ, ਉਸ ਦੀ ਹਿੱਸੇਦਾਰੀ ਅੜਤਾਲੀ ਫੀਸਦ ਹੈ। ਇਸ ਕੰਪਨੀ ਦੇ ਵਿੱਚ, ਜਦਕਿ ਤੇਈ ਤੇਈ ਫੀਸਦ ਹਿੱਸੇਦਾਰੀ Preity Zinta ਤੇ ਨੈਸ ਵਾਡੀਆ ਦੇ ਕੋਲ ਹੈ। ਬਾਕੀ ਬਚੇ ਸ਼ੇਅਰ ਚੌਥੇ ਹਿੱਸੇਦਾਰ ਕਰਨ ਪੌਲ ਦੇ ਕੋਲ ਹੈ। ਯਾਨੀ ਕਿ ਜਿਹੜੇ ਇਸ ਟੀਮ ਦੇ ਸਹਿ ਮਾਲਕ ਨੇ ਉਹ ਚਾਰ ਵਿਅਕਤੀ ਨੇ, ਚਾਰਾਂ ਦੇ ਕੋਲ ਸ਼ੇਅਰ ਨੇ, ਪਰ ਮੋਹਿਤ ਬਰਮਨ ਦੇ ਕੋਲ ਅਠਤਾਲੀ ਫੀਸਦ ਸ਼ੇਅਰ ਨੇ। IPL ਦੇ ਵਿੱਚ Punjab Kings ਇਸੇ ਕੰਪਨੀ ਦੀ ਟੀਮ ਹੈ। ਯਾਚਿਕਾ ਦੇ ਮੁਤਾਬਕ Preity Zinta ਦਾ ਕਹਿਣਾ ਹੈ ਕਿ ਮੋਹਿਤ ਬਰਮਨ ਆਪਣੇ ਹਿੱਸੇ ਦੇ ਸਾਢੇ ਗਿਆਰਾਂ ਫੀਸਦ ਸ਼ੇਅਰ ਕਿਸੇ ਹੋਰ ਪਾਰਟੀ ਨੂੰ ਵੇਚਣ ਦੀ ਧਮਕੀ ਦੇ ਰਿਹਾ ਹੈ। ਵੇਚੇ ਉਸਨੇ ਵੇਚ ਦਿੱਤੇ ਨੇ ਜਾਂ ਫਿਰ ਨਹੀਂ, ਇਹ ਹਜੇ ਸਪਸ਼ਟ ਨਹੀਂ ਹੋਇਆ। ਹਾਲਾਂਕਿ ਮੋਹਿਤ ਬਰਮਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਅਜੇ ਨਹੀਂ ਵੇਚੇ। ਮੋਹਿਤ ਬਰਮਨ ਨੇ ਕਹਿ ਰਿਹਾ ਕਿ ਮੈਂ ਅਜੇ ਸ਼ੇਅਰ ਨਹੀਂ ਵੇਚੇ ਔਰ Preity Zinta ਕਹਿ ਰਹੀ ਹੈ ਕਿ ਵੇਚਣ ਦੀ ਧਮਕੀ ਦਿੱਤੀ ਜਾ ਰਹੀ ਹੈ, ਜਿਸ ਦੇ ਬਾਅਦ ਅਦਾਲਤ ਨੇ ਬਰਮਨ ਨੂੰ ਜਵਾਬ ਦੇਣ ਦੇ ਲਈ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ ਔਰ ਵੀਹ ਤਰੀਕ ਨੂੰ ਇਹਦੀ ਸੁਣਵਾਈ ਹੋਏਗੀ। Preity Zinta ਨੇ ਆਰਬਿਟ੍ਰੇਸ਼ਨ ਅਤੇ ਕੌਂਸੀਲੇਸ਼ਨ ਐਕਟ ਉੱਨੀ ਸੌ ਛਿਆਨਵੇਂ ਦੇ ਤਹਿਤ ਯਾਚਿਕਾ ਦਾਇਰ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਕੋਈ ਵੀ ਹਿੱਸੇਦਾਰ ਆਪਣਾ ਸ਼ੇਅਰ ਸਮੂਹ ਦੇ ਬਾਹਰ ਉਸ ਸਥਿਤੀ ਦੇ ਵਿੱਚ ਵੇਚ ਸਕਦਾ ਹੈ ਜਿਸ ਸਥਿਤੀ ਦੇ ਵਿੱਚ ਹਿੱਸੇਦਾਰ ਉਹਨਾਂ ਸ਼ੇਅਰਾਂ ਨੂੰ ਖਰੀਦਣ ਤੋਂ ਇਨਕਾਰ ਕਰਦੇ ਨੇ। ਜਿਸ ਤਰੀਕੇ ਦੇ ਨਾਲ ਹੁਣ ਚਾਰ, ਅਸੀਂ ਤੁਹਾਨੂੰ ਕਿਹਾ ਕਿ ਸਹਿ ਮਾਲਕ ਨੇ ਇਸ ਕੰਪਨੀ ਦੇ, ਇਸ ਕੰਪਨੀ ਦਾ ਜਦੋਂ ਇੱਕ ਮਾਲਕ ਕਹਿੰਦਾ ਹੈ ਕਿ ਮੈਂ ਆਪਣੇ ਸ਼ੇਅਰ ਵੇਚਣੇ ਨੇ, ਤੇ ਸਭ ਤੋਂ ਪਹਿਲਾਂ ਉਹਦੀ ਪ੍ਰਾਇੋਰਟੀ ਇਹ ਹੁੰਦੀ ਹੈ ਕਿ ਜਿਹੜੇ ਉਹਦੇ ਨਾਲ ਦੇ ਮਾਲਕ ਨੇ ਉਸ ਦੀ ਕੰਪਨੀ ਦੇ ਵਿੱਚ, ਉਹਨਾਂ ਦੇ ਨਾਲ ਸਲਾਹ ਕੀਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਮੈਂ ਸ਼ੇਅਰ ਵੇਚਣੇ ਚਾਹੁੰਦਾ, ਕਿ ਤੁਸੀਂ ਇਹ ਸ਼ੇਅਰ ਲੈਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਜੇਕਰ ਉਹ ਸਹਿ ਮਾਲਕ ਜਿਹੜੇ ਨੇ ਉਹ ਸ਼ੇਅਰ ਨਹੀਂ ਖਰੀਦਦੇ, ਤੇ ਉਸ ਤੋਂ ਬਾਅਦ ਉਸ ਮਾਲਕ ਦੇ ਕੋਲ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਸ਼ੇਅਰ ਜਿਹੜੇ ਨੇ ਉਹ ਬਾਹਰ ਵੇਚ ਸਕਦਾ ਹੈ। ਪਰ ਹੁਣ ਇੱਥੇ ਕੀ ਹੋ ਰਿਹਾ? ਇੱਥੇ ਇਹ ਹੋ ਰਿਹਾ ਕਿ ਮੋਹਿਤ ਬਰਮਨ ਦੇ ਵੱਲੋਂ ਇਸ ਇਹਨਾਂ ਸ਼ੇਅਰਸ ਨੂੰ ਬਾਹਰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਕਹਿਣਾ ਹੈ Preity Zinta ਦਾ। ਹਾਲਾਂਕਿ ਮੋਹਿਤ ਬਰਮਨ ਕਹਿ ਰਿਹਾ ਕਿ ਮੈਂ ਇਹਨਾਂ ਸ਼ੇਅਰਸ ਨੂੰ ਬਾਹਰ ਅਜੇ ਨਹੀਂ ਵੇਚ ਰਿਹਾ, ਜਿਸ ਨੂੰ ਲੈ ਕੇ Punjab Kings ਦੀ ਮਾਲਕਨ Preity Zinta ਜਿਹੜੀ ਹੈ ਉਹ ਆਰਬਿਟ੍ਰੇਸ਼ਨ ਐਂਡ ਕਾਉਂਸੀਲੇਸ਼ਨ ਐਕਟ ਉੱਨੀ ਸੌ ਛਿਆਨਵੇਂ ਦੇ ਤਹਿਤ ਉਸਨੇ ਯਾਚਿਕਾ ਦਾਇਰ ਕੀਤੀ ਹੈ, ਜਿਸ ਦੇ ਵਿੱਚ ਉਹਨੇ ਕਿਹਾ ਹੈ ਕਿ ਕੋਈ ਵੀ ਹਿੱਸੇਦਾਰ ਆਪਣਾ ਸ਼ੇਅਰ ਉਹਨਾਂ ਤੋਂ ਬਿਨਾਂ ਪੁੱਛੇ ਬਾਹਰ ਨਹੀਂ ਵੇਚ ਸਕਦਾ। ਇਸ ਮਾਮਲੇ ਦੇ ਵਿੱਚ ਅਜੇ ਤੱਕ ਇਹ ਚੀਜ਼ ਜਿਹੜੀ ਆ ਉਹ ਸਪਸ਼ਟ ਹੋਈ ਹੈ। ਬਾਕੀ ਹਿੱਸੇਦਾਰਾਂ ਨੇ ਬਰਮਨ ਨੂੰ ਇਹਨਾਂ ਸ਼ੇਅਰਾਂ ਨੂੰ ਖਰੀਦਣ ਤੋਂ ਫਿਲਹਾਲ ਇਨਕਾਰ ਨਹੀਂ ਕੀਤਾ ਹੈ। ਮਤਲਬ ਕਿ ਜੇਕਰ ਬਰਮਨ ਚਾਹੁੰਦਾ ਹੈ ਕਿ ਉਹ ਸ਼ੇਅਰ ਵੇਚਣਾ ਚਾਹੁੰਦਾ ਹੈ, ਤੇ ਉਹਦੇ ਜਿਹੜੇ ਤਿੰਨ ਹਿੱਸੇਦਾਰ ਹੋਰ ਨੇ ਉਹ ਇਹਨਾਂ ਸ਼ੇਅਰਸ ਨੂੰ ਖਰੀਦ ਸਕਦੇ ਨੇ। ਹਾਲਾਂਕਿ ਬਰਮਨ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸਨੇ ਕਿਹਾ ਹੈ ਕਿ ਮੈਂ ਇਹਨਾਂ ਸ਼ੇਅਰਸ ਨੂੰ ਨਹੀਂ ਵੇਚਿਆ। Punjab Kings ਨੇ ਵੀ ਅਜੇ ਤੱਕ ਅਧਿਕਾਰਕ ਤੌਰ ਦੇ ਉੱਤੇ ਇਸ ਦੇ ਉੱਪਰ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ। ਸੋ ਇੱਕ ਵਿਵਾਦ Punjab Kings ਦੇ ਨਾਲ ਜੁੜ ਗਿਆ, ਕਿਉਂਕਿ ਦੱਸ ਦਈਏ ਕਿ IPL ਦੀ auction ਤੋਂ ਪਹਿਲਾਂ ਹੀ ਇਹ ਟੀਮ ਹੁਣ ਮੁਸ਼ਕਲਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਆਕਸ਼ਨ ਵੀ ਇਹਦੀ ਜਲਦ ਹੋਣ ਵਾਲੀ ਹੈ ਔਰ IPL ਇਸ ਵਾਰ ਹੋਰ ਮੈਚ ਵਧਣ ਵਾਲੇ ਨੇ ਉਸ ਦੇ ਵਿੱਚ, ਕਿਉਂਕਿ ਬੀਸੀਸੀ ਦੇ ਵੱਲੋਂ ਨਵੀਂ ਪਲੈਨਿੰਗ ਕੀਤੀ ਗਈ ਹੈ ਕਿ ਇਸ ਸੀਜ਼ਨ ਨੂੰ ਹੋਰ ਵੀ ਇੰਟਰਸਟਿੰਗ ਕਿਸ ਤਰੀਕੇ ਨਾਲ ਬਣਾਇਆ ਜਾਵੇ, ਉਸ ਨੂੰ ਲੈ ਕੇ B C C I ਦੇ ਵੱਲੋਂ ਜੈ ਸ਼ਾਹ ਦੀ ਪਿਛਲੇ ਦਿਨੀ ਸਟੇਟਮੈਂਟ ਵੀ ਆਈ ਸੀ, ਜਿਸ ਦੇ ਵਿੱਚ ਜੈ ਸ਼ਾਹ ਨੇ ਕਿਹਾ ਸੀ ਕਿ ਅਸੀਂ I P L ਦੇ ਮੈਚ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਪਹਿਲਾਂ ਜਿਵੇਂ ਇੰਗਲਿਸ਼ ਪ੍ਰੀਮੀਅਰ ਲੀਗ ਚੱਲਦੀ ਹੈ ਫੁੱਟਬਾਲ ਦੀ, ਉਸ ਦੀ ਉਸ ਦੀ ਤਰਜ਼ ਦੇ ਉੱਪਰ I P L ਨੂੰ ਚਲਾਉਣਾ ਚਾਹੁੰਦੇ ਸੀ, ਪਰ ਅਜੇ ਤੱਕ ਉਹਦੇ ਉੱਤੇ ਕੋਈ ਵਿਉਂਤਬੰਦੀ ਨਹੀਂ ਬਣ ਸਕੀ ਹੈ, ਜਿਸ ਦੇ ਕਰਕੇ ਹੁਣ ਇਹਨੂੰ ਹੋਰ ਇੰਟਰਸਟਿੰਗ ਬਣਾਉਣ ਦੇ ਲਈ ਮੈਚ ਵਧਾਉਣ ਦੀ ਗੱਲ ਕੀਤੀ ਗਈ ਸੀ। ਜਦੋਂ ਲਾਸਟ ਸੀਜ਼ਨ ਹੋਇਆ, ਉਸ ਦੇ ਵਿੱਚ ਬਹੱਤਰ ਤੋਂ ਚੁਹੱਤਰ ਮੈਚ ਖੇਡੇ ਗਏ ਸੀ ਫਾਈਨਲ ਵਿੱਚ ਮਿਲਾ ਕੇ, ਪਰ ਇਸ ਵਾਰ ਚੁਰਾਸੀ ਦੇ ਕਰੀਬ ਮੈਚ ਹੋਣ ਦੀ ਉਮੀਦ ਹੈ। ਔਰ ਇਸ ਦੇ ਵਿਚਕਾਰ Punjab Kings ਦੇ ਨਾਲ ਜਿਹੜਾ ਇਹ ਵਿਵਾਦ ਜੁੜਿਆ ਹੈ, ਹੁਣ ਇਹ ਦੇਖਣਾ ਹੋਏਗਾ ਕਿ ਆਕਸ਼ਨ ਦੇ ਵਿੱਚ ਜੇਕਰ ਜਿਹੜੇ ਸਹਿ ਮਾਲਕ ਨੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਐਸੀ ਤਕਰਾਰ ਹੁੰਦੀ ਹੈ, ਮਾਮਲਾ ਕੋਰਟ ਤੱਕ ਪਹੁੰਚ ਗਿਆ, ਤੇ ਉਸ ਤੋਂ ਬਾਅਦ ਟੀਮ ਦੇ ਉੱਪਰ ਇਹਦਾ ਕਿੰਨਾ ਕੁ ਪ੍ਰਭਾਵ ਪਏਗਾ, ਇਹ ਦੇਖਣਾ ਹੋਏਗਾ। ਫਿਲਹਾਲ ਵੀਹ ਤਰੀਕ ਨੂੰ ਇਸ ਦਾਇਰ ਕੀਤੀ ਗਈ ਯਾਚਕਾ ਦੇ ਉੱਤੇ ਸੁਣਵਾਈ ਹੋਏਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।